ਜਾਣਦੇ ਹੋ ਭਗਤ ਸਿੰਘ ਦਾ ਫੰਦਾ ਚੁਣਨ ਦੇ ਪਿੱਛੇ ਉਹਨਾਂ ਦਾ ਤਰਕ ਕੀ ਸੀ? ਅੰਗਰੇਜ਼ ਕੋਈ ਰਕਤ ਪਿਪਾਸੂ ਲੋਕ ਨਹੀਂ ਸੀ। ਉਹਨਾਂ ਨੇ ਇਹ ਥੋੜੀ ਕੀਤਾ ਸੀ ਕਿ ਭਾਰਤੀ ਕ੍ਰਾਂਤੀਕਾਰਾਂ ਨੂੰ ਐਵੇਂ ਹੀ ਦੇਖਦੇ ਹੀ ਗੋਲੀ ਮਾਰ ਦਿੱਤੀ। ਪਹਿਲੇ ਬਕਾਇਦਾ ਮੁਕੱਦਮਾ ਚੱਲਦਾ ਸੀ, ਇਹ ਹੁੰਦਾ ਸੀ ਕਈ ਵਾਰੀ ਬਰੀ ਹੋ ਜਾਂਦੇ ਸੀ, ਕਈ ਵਾਰ ਜੇਲ੍ਹ ਹੁੰਦੀ ਸੀ, ਫਿਰ ਕਈ ਵਾਰ ਫਾਂਸੀ। ਤਾਂ ਅੰਗਰੇਜ਼ਾਂ ਵੱਲੋਂ ਭਗਤ ਸਿੰਘ ਦੇ ਸਾਹਮਣੇ ਇਹ ਵਿਕਲਪ ਸੀ ਕਿ ਇਹ ਸ਼ਰਤਾਂ ਨੇ, ਮੰਨ ਲਵੋ ਤੇ ਤੁਹਾਨੂੰ ਰਿਹਾ ਕਰ ਦਿੱਤਾ ਜਾਏਗਾ ਜਾਂ ਤੁਹਾਡੀ ਸਜ਼ਾ ਹਲਕੀ ਕਰ ਦਿੱਤੀ ਜਾਏਗੀ। ਉਹਨਾਂ ਨੇ ਨਹੀਂ ਮੰਨੀਆਂ। ਐਸਾ ਨਹੀਂ ਸੀ ਕਿ ਉਹਨਾਂ ਨੇ ਬਿਲਕੁਲ ਅੰਨ੍ਹੇ ਜੋਸ਼ ਵਿੱਚ ਵੀਰਗਤੀ ਦਾ ਚੋਣ ਕਰ ਲਿੱਤਾ ਸੀ। ਬਹੁਤ ਹੋਸ਼ ਸੀ, ਬਹੁਤ ਬੋਝ ਸੀ। ਉਹਨਾਂ ਨੇ ਕਿਹਾ, ਇਸ ਸਮੇਂ ਮੈਂ ਇਸ ਦੇਸ਼ ਦੇ ਸਾਹਮਣੇ ਇੱਕ ਨਾਇਕ ਵਾਂਗ ਖੜਾ ਹੋ ਗਿਆ ਹਾਂ। ਅੰਗਰੇਜ਼ ਮੈਨੂੰ ਨਹੀਂ ਫਾਂਸੀ ਦੇਣਗੇ, ਉਹ ਇਸ ਵੇਲੇ ਦੇਸ਼ ਦੇ ਨਾਇਕ ਨੂੰ ਫਾਂਸੀ ਦੇਣਗੇ ਤੇ ਇਹ ਗੱਲ ਦੇਸ਼ ਵਿੱਚ ਅੱਗ ਲਗਾ ਦੇਗੀ ਤੇ ਉਹੀ ਮੈਂ ਚਾਹੁੰਦਾ ਹਾਂ, ਕ੍ਰਾਂਤੀ। ਲੇਕਿਨ ਜੇ ਮੈਂ ਜ਼ਿੰਦਾ ਰਹਿ ਗਿਆ ਤਾਂ ਕੁਝ ਨਾ ਕੁਝ ਐਸਾ ਹੋਵੇਗਾ ਜੈਸਾ ਹਰ ਇਨਸਾਨ ਦੇ ਨਾਲ ਹੁੰਦਾ ਹੈ ਕਿ ਮੇਰੀ ਛਾਤੀ ਤੇ ਕਿਤੇ ਕੁਝ ਦਾਗ ਧੱਬੇ ਲੱਗ ਹੀ ਜਾਣਗੇ। ਤੇ ਜੇ ਮੇਰੀ ਛਵੀ ਤੇ ਦਾਗ ਧੱਬੇ ਲੱਗ ਗਏ ਤੇ ਫਿਰ ਜੋ ਅੱਗ ਮੈਂ ਹੁਣ ਲਾਈ ਹੈ ਉਹਦਾ ਸੇਕ ਘਟ ਜਾਵੇਗਾ। ਕਹਿੰਦੇ ਮੇਰਾ ਜੀਵਨ ਦੇਸ਼ ਦੇ ਓਨੇ ਕੰਮ ਨਹੀਂ ਆਵੇਗਾ, ਪਰ ਮੇਰੀ ਮੌਤ ਬਹੁਤ ਕੰਮ ਆਵੇਗੀ। ਐ ਨੇ ਭਗਤ ਸਿੰਘ।